ਕੋਈ ਨੈਗੇਟਿਵ ਕਮੈਂਟ ਕਰਦੇ ਨਾ, ਉਹਨੂੰ ਵੀ ਪੁੱਛਣਾ ਚਾਹੀਦਾ ਵੀ ਜੇ ਤੁਹਾਡੇ ਬੱਚੇ ਭੁੱਖੇ ਹੋਣ ਤਾਂ ਤੁਹਾਡੇ ਘਰ ਵਾਲੇ ਬਜ਼ੁਰਗ ਭੁੱਖੇ ਹੋਣ ਤੇ ਘਰੋਂ ਕੱਢੇ ਹੋਣ, ਰੈਫਿਊਜੀ ਕੈਂਪ ਬਾਰਡਰਾਂ ਤੇ ਬੈਠੇ ਹੋਣ, ਤੇ langar ਦਾ ਕੀ ਮਤਲਬ ਆ, langar ਦਾ ਕੀ ਫਾਇਦਾ? Alright, how you doing? Good seeing you, man. Yeah, good, thank you. ਪੱਚੀ ਸਾਲ ਹੋ ਗਏ ਇਸ ਸਾਲ khalsaaid ਨੂੰ, ਪੱਚੀ ਸਾਲ। ਕਿਹੜੀਆਂ ਮੈਨੂੰ ਯਾਦਾਂ, ਕਿਹੜੀਆਂ ਚੀਜ਼ਾਂ ਅਸੀਂ ਦੇਖਦੇ ਹਾਂ, ਤੇ ਇੱਕ ਦੋ ਚੀਜ਼ਾਂ ਜ਼ਿਆਦੀਆਂ ਜਿਹੜੀ ਦਿਸਦੀਆਂ ਭਈ ਜਦੋਂ langar ਛਕਾਈਦਾ, ਜਿਹੜੇ ਭੁੱਖੇ ਆ, ਜਿਹੜੇ ਆਪਣਾ ਘਰ ਛੱਡ ਕੇ ਰਿਫਿਊਜੀ ਬੈਠੇ ਬਾਰਡਰਾਂ ਦੇ ਉੱਪਰ, ਜਾਂ ਜਿਹੜੇ ਧੱਕੇਬਾਜ਼ੀ ਨਾਲ ਕਿਤੇ ਕੱਢੇ ਗਏ ਬਾਹਰ, ਜਾਂ ਗਰੀਬੀ ਆ, ਜਦੋਂ ਤੁਸੀਂ ਕੋਈ ਗਰੀਬ ਨੂੰ langar ਛਕਾਉਂਦੇ ਫੇਰ ਲੱਗਦਾ ਪਤਾ ਵੀ langar ਦਾ ਕੀ ਅਸਰ ਆ। ਕਈ ਲੋਕਾਂ ਦੇ ਢਿੱਡ ਭਰੇ ਹੁੰਦੇ ਆ ਤੇ ਢਿੱਡ ਭਰੇ ਕਰਕੇ ਉਹ ਜਦੋਂ ਫਿਰ langar ਕੋਈ ਨੈਗੇਟਿਵ ਕਮੈਂਟ ਕਰਦੇ ਨਾ, ਉਹਨੂੰ ਵੀ ਪੁੱਛਣਾ ਚਾਹੀਦਾ ਵੀ ਜੇ ਤੁਹਾਡੇ ਬੱਚੇ ਭੁੱਖੇ ਹੋਣ ਤਾਂ ਤੁਹਾਡੇ ਘਰ ਵਾਲੇ ਬਜ਼ੁਰਗ ਭੁੱਖੇ ਹੋਣ ਤੇ ਘਰੋਂ ਕੱਢੇ ਹੋਣ, ਰੈਫਿਊਜੀ ਕੈਂਪ ਬਾਰਡਰਾਂ ਤੇ ਬੈਠੇ ਹੋਣ, ਤੇ langar ਦਾ ਕੀ ਮਤਲਬ ਆ, langar ਦਾ ਕੀ ਫਾਇਦਾ? langar ਇੰਨਾ ਪੈਸਾ ਵੀ ਨਹੀਂਗਾ, ਇੱਕ ਗੁਰੂ ਦੀ ਇੰਨੀ ਵੱਡੀ ਦੇਣ ਆ। langar ਲੋਕਾਂ ਨੂੰ ਇਕੱਠ ਕਰਦੀ ਆ। ਸਾਡੇ ਦੁਸ਼ਮਣ langar ਚੁੱਭਦਾ, ਕਿਉਂਕਿ ਉਹ ਸਿੱਖਾਂ ਨੂੰ ਸਿੱਖਾਂ ਨੂੰ ਇੱਕ ਪੋਜ਼ਿਟਿਵ ਪਹਿਚਾਣ ਮਿਲਦੀ ਆ ਦੁਨੀਆ ਦੇ ਵਿੱਚ ਜਦ langar ਛਕਾਈਦਾ। ਇੰਨਾ ਮਹਿੰਗਾ ਵੀ ਨਹੀਂ, ਹਜ਼ਾਰਾਂ ਨੂੰ ਤੁਸੀਂ ਇੱਕ ਇੱਕ ਹਜ਼ਾਰ ਡਾਲਰ ਦਾ ਹਜ਼ਾਰਾਂ langar ਛਕਾ ਸਕਦੇ। ਇਹ ਗੁਰੂ ਦੀ ਦੇਣ ਆ, ਸਾਡੀ ਨਹੀਂ, ਇਹ ਗੁਰੂ ਕਾ langar ਆ। ਤੇ ਦੁਨੀਆ ਦੇ ਵਿੱਚ ਕਿੰਨੀ ਚੇਂਜ ਹੋਏ, ਕਿੰਨਾ ਫਰਕ ਪਿਆ, ਉਹ ਸਾਨੂੰ ਪਤਾ ਜਿਹੜੇ ਅਸੀਂ ਦੇਖਿਆ ਦੁਨੀਆ ਵਿੱਚ, ਕਿਉਂਕਿ ਜਿਹਦੇ ਭੁੱਖ ਹੁੰਦੀ ਆ ਉਹਨੂੰ ਪਤਾ ਹੁੰਦਾ ਵੀ ਕਿੰਨੇ ਤੰਗ ਆ ਬੱਚੇ ਤਾਂ ਅਸੀਂ ਸਾਰੇ। Hey, take these, thank you very much, and a small bag as well, please. Thank you. You've been well?
Good, thank you.
Yeah, all good, thank you. ਇੱਕ ਤਰ੍ਹਾਂ ਦਾ ਪਿਆਰ ਹੁੰਦਾ ਦੁਨੀਆ ਦੇ ਵਿੱਚ, ਉਹ ਇਨਸਾਨੀਅਤ ਦਾ ਪਿਆਰ ਹੁੰਦਾ। ਇਨਸਾਨੀਅਤ ਦੇ ਨਾਂ ਤੇ ਇੱਕ ਸਿੱਖੀ ਦੀ ਪਛਾਣ ਕਿੰਨੀ ਦੂਰ ਦੂਰ ਪਹੁੰਚ ਗਈ ਆ। ਸਾਡਾ ਇਹੀ ਮੈਸੇਜ ਆ ਦੁਨੀਆ ਦੇ ਵਿੱਚ ਸੰਗਤ ਨੂੰ, ਜਿੱਥੇ ਵੀ ਭੁੱਖ ਆ, ਜਿੱਥੇ ਵੀ ਲੋੜ ਆ, ਉੱਥੇ ਖੜੇ ਹੋ। ਸਾਨੂੰ ਕੋਈ ਪੈਸੇ ਖਰਚਣ ਦੀ ਲੋੜ ਨਹੀਂ ਪਛਾਣ ਲਈ, ਸੇਵਾ ਦੇ ਥਰੂ ਤੁਸੀਂ ਦੁਨੀਆ ਬਦਲ ਦੇਣੀ ਆ। Through the sewa you change the world. ਸੇਵਾ ਦੇ ਨਾਲ ਨਾਲ ਦੁਨੀਆ ਤੁਹਾਡੇ ਨਾਲ ਜੁੜੂਗੀ, ਔਰ ਪਿਆਰ ਦੇ ਨਾਲ, ਕਿਉਂਕਿ langar ਪਿਆਰ ਆ, ਪਿਆਰ ਇਨਸਾਨੀਅਤ ਆ। ਇਹ ਗੁਰੂ ਦੀ ਦੇਣ ਆ, ਹੋਰ ਕਿਸੇ ਦੀ ਨਹੀਂ।